ਤਾਈ ਕਹਿੰਦੇ ਗੋਲਗੱਪੇ ਲੰਗਰ ਲਾ ਲੈਂਦੇ ਆ। ਨਹੀਂ, ਆਪਣੇ ਘਰ ਦੇ ਵਾਸਤੇ ਹੀ ਲਾ ਦਿੰਦੇ ਲੰਗਰ। ਮੋਤੂ ਸ਼ੇਤ ਹੈ, ਮੋਤੂ ਸ਼ੇਤ ਹੈ, ਮੈਨੂੰ ਤਾਂ ਜਾਣਦਾ ਹੈ। ਤੁਸੀਂ ਸਾਰੇ ਦੱਸੋ ਇਹ ਕੀ ਲੱਗਦਾ ਹੈ?
ਹਾਂ, ਦੇਵਾ ਆ ਗਿਆ।
ਆ ਗਿਆ। ਮੇਰੀ ਤੇ ਪਾਪਾ ਦੀ ਲੜਾਈ ਹੋ ਗਈ ਵੀ ਮੈਂ ਕਹਿੰਦੀ ਸੀ ਕਿ ਪਿੰਡ ਵਿੱਚ ਨਹੀਂ ਜਾਣਾ, ਪਾਪਾ ਕਹਿੰਦੇ ਨਹੀਂ, ਉਧਰ ਭੀੜ ਵਾਲੀ ਹੈ। ਇਹਨਾਂ ਨੂੰ ਆਪਸ ਵਿੱਚ ਹੀ ਨਹੀਂ ਪਤਾ।
ਇੰਨੇ ਪੈਸੇ YouTube ਤੇ ਆਉਂਦੇ ਆ, ਉਹ ਵੀ ਖਰਚ ਕਰ ਲਿਆ ਕਰੋ।
ਤੁਸੀਂ ਕਹਿੰਦੇ ਬੀਬੀ ਤੇਰੀ ਸੁੱਖ ਸੁੱਖਣ ਗਏ ਸੀ, ਲੰਮੀਆਂ ਉਮਰਾਂ ਮਾਣੇ। ਦੱਸ ਤਾਂ ਜਿਹਦੇ ਫੋਨ ਆਈ ਜਾਂਦਾ ਸੀ, ਸ਼ੁਕਰ ਹੈ ਚੱਕਿਆ ਨਹੀਂ, ਨਹੀਂ ਤਾਂ ਬੀਬੀ ਤੇ ਉਹ ਜਿਹੜੇ ਪਿੱਛੇ ਰਹਿੰਦੇ ਸੀ ਉਹ। ਚਲੋ ਵੀ ਚੱਲੀਏ ਜਿੱਥੇ ਆਪਾਂ ਰਾਤ ਕਹੀ ਜਾਂਦੇ ਸੇਵਾ ਤੇ ਉੱਧਰ ਚੱਲ।
नहीं, बोली जी में तब लिया वहां पा। हाँ जी, थारी जी में देख अब पप्पू नहीं करना है।
ਤਾਇਆ ਜੀ ਕਹਿੰਦੇ
कोई सारा चप्पू नहीं ले।
ਤਾਈ ਕਹਿੰਦੇ ਗੋਲਗੱਪੇ ਲੰਗਰ ਲਾ ਲੈਂਦੇ ਆ। ਆਪਣੇ ਘਰ ਦੇ ਵਾਸਤੇ ਹੀ ਲਾ ਦਿੰਦੇ ਲੰਗਰ। ਬੋਲੀ ਕਰਮਨ ਭੱਜ, ਟੈਂਪੂ ਆ ਗਿਆ। ਹੁਣ ਇੱਥੇ ਆ ਕੇ ਸਪੀਡ ਵਧਾ ਲਈ।
ਖਾਈਏ ਖਾਈਏ।
ਇਹ ਜਿਹੜੀ ਕੱਲ ਦੀ ਅਸੀਂ ਛਬੀਲ ਛਬੀਲ ਲਾ ਰੱਖੀ ਸੀ, ਉਹ ਆ ਹੈ। ਉਹ ਇੱਥੋਂ ਦੀ ਛਬੀਲ ਹੈ। ਨਮਨ ਮੈਨੂੰ ਕਹਿੰਦੀ ਜਾ ਉਹਨਾਂ ਨੂੰ ਫੜਾ ਦੇ, ਮੈਂ ਕਿਹਾ ਜੀ ਉਹਨਾਂ ਨੂੰ ਨਾ ਕਰਤੀ ਮੈਂ ਨਹੀਂ ਪੀਂਦੀ। ਪੀ ਜਾਂਦੇ ਨਾ। ਇੱਕ ਛਬੀਲ ਲੱਗੀ ਹੈ ਇੱਥੇ ਤੇ ਇੱਕ ਲੱਗੀ ਸੀ ਉਹ ਉੱਥੇ ਪਿੱਛੇ। ਅੱਜ ਆ ਗਏ ਮਾਸੀ ਘਰੇ। ਮਾਸੀ ਨੇ ਤਿੱਤਰ ਪਾਲ ਲਏ। ਨਾ ਕਰੋ ਫਿਰ। ਜਵਾਕ ਪਾਲਿਆ ਕਿ ਕਬੂਤਰ ਦਾ?
ਤਿੱਤਰ ਲਿਆਉਂਦਾ ਨਹੀਂ ਮਾਂ ਦੇ, ਮੇਰੇ ਹਿਸਾਬ ਨਾਲ ਤਾਂ ਹਜੇ ਵੀ ਤਿੱਤਰ ਹੀ ਆ।
ਉਹ ਖੋਲਿਆ ਤਾਂ ਮਾੜਾ ਜਿਹਾ ਤੁਰਿਆ।
ਇਹ ਕਿ ਕਿਵੇਂ?
ਹਾਂ ਹਾਂ।
ਇਹ ਕਿਸੇ ਹੋਰ ਦਾ ਬੱਚਾ ਹੈ।
ਤਿੱਤਰ ਦਾ ਹੀ ਹੈ।
ਅੱਛਾ, ਨਾ ਮੇਰੇ ਥੱਲੇ ਹੀ ਆ ਜਾ। ਮੈਂ ਤਾਂ ਗੱਲ ਪੱਕ ਲੈਂਦੀ। ਤੁਸੀਂ ਸਾਰੇ ਦੱਸੋ ਇਹ ਕੀ ਲੱਗਦਾ ਹੈ?
ਹਾਂ।
ਇਹਦੀ ਚੁੰਝ ਜੀ ਵੀ ਅੱਗੋਂ ਇੰਨੀ ਮੋਟੀ ਹੈ।
ਆ ਦੇਖ, ਕੁਛ ਨਹੀਂ ਕਰਦਾ।
ਹਨਾ ਮਾਸੀ?
ਦਮ ਥਾਣੀ ਹੈ, ਕਬੂਤਰ ਹੈ ਜੱਗ ਐਂ ਬਾਟੀ ਚ ਵੜ ਜਾਂਦਾ ਪਾਣੀ ਵਾਲੀ ਚ।
ਕਫੰਗ ਦੇਖੋ ਕਿੱਡੇ ਕਿੱਡੇ ਸੋਹਣੇ ਕੱਢੇ ਨੇ। ਤੂੰ ਤੂੰ
ਆਹ ਲੈ ਜਾਂਦੇ ਕਰਨ ਉਹਨਾਂ ਨੇ, ਕੋਈ ਲੈ ਜਾਂਦੇ ਨੇ।
ਪੈਰ ਹੁੰਦੇ ਉਹ ਕਰਨ ਦੀ ਕਹਿਣ ਵਾਂਗੂ ਲਾਲ ਹੁੰਦੇ, ਫਿਰ ਕਬੂਤਰ ਹੁੰਦਾ।
ਮੈਂ ਚੁੰਝ ਦੇਖਣਾ, ਚੁੰਝ ਕਬੂਤਰ ਦੀ ਹੈ।
ਇਹਨੂੰ ਸਰਚ
ਮਾਨਿਆ ਆਏ
ਇਹ ਬੱਚਾ ਵੇਖ ਕੇ ਗਿਆ, ਬੱਚਾ। ਓ ਚੀਚੀ ਚੀਚੀ।
ਮੈਂ ਲੈ ਕੇ ਜਾਨੀ ਆ। ਆਓ ਆਓ ਕਾਕਾ ਆਪਣਾ।
ਮੈਂ ਲੈ ਕੇ ਜਾਨੀ ਆ।
ਉਧਰ।
ਹੈਲੋ ਕਰੋ, ਹੈਲੋ ਕਰੋ, ਵੀਡੀਓ ਹੈਲੋ ਹੈਲੋ ਕਰੋ ਵੀਡੀਓ।
ਕਿਵੇਂ ਐ ਮਾਨਿਆ? ਮੋਤੂ ਸ਼ੇਰ ਹੈ, ਮੋਤੂ ਸ਼ੇਰ ਹੈ, ਮੈਨੂੰ ਤਾਂ ਜਾਣਦਾ ਹੈ।
ਹੈਲੋ ਕਰੋ। ਹੁਣ ਸਿਆਣ ਨਹੀਂ ਆਈ, ਸਿਆਣ ਨਹੀਂ, ਹੁਣ ਸਿਆਣ ਹੋ ਗਿਆ।
ਮਾਨੇ ਕੋਲੇ ਜਾਉਣਾ, ਮਾਨੇ ਕੋਲੇ ਜਾਉਣਾ।
ਕਿਵੇਂ ਕਰਦਾ ਉਹ?
ਵੀਡੀਓ ਬਣਾ ਰਹੇ ਉਹਦੀ।
ਹਾਂਜੀ।
ਕਿਵੇਂ ਕਰਦਾ?
ਓਏ ਮਾਨਾ ਦੇਖ ਕੇ ਕਿਤੇ ਚੀਰ ਨਾ ਦੇਵੇ।
ਮਾਨੇ ਚੀ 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 ਤੈਨੂੰ ਦੇਖੀ
ਫਲ ਫਲ ਫਲ।
ਉਹ ਕੰਮ ਨੂੰ ਪਹਿਲਾਂ ਵੇਖਦਾ।
ਆ ਦੇਖੀ ਚੀ ਚੀ ਚੀ।
ਨਹੀਂ, ਥੋੜੀ ਦੇਰ ਰੱਖੋ, ਵੀਡੀਓ ਕਿਨਾਰੇ
ਮਾਨੇ ਵੀ ਨਹੀਂ ਛੱਡਿਆ ਉਹਦੇ ਕੋਲੇ।
ਉਹਦੇ ਚ ਰੱਖਿਆ ਹੈ।
ਇਹ ਬਾਲੇ ਲੱਗੇ ਵੀਡੀਓ ਨਹੀਂ ਹੈ ਜੀ।
ਅਰਵਿੰਦਰ ਤਾਂ ਕਹਿੰਦਾ ਕਬੂਤਰ ਦਾ।
ਕਬੂਤਰ ਦਾ ਹੈ ਜੀ। ਕਬੂਤਰ ਦਾ ਹੋ ਸਕਦਾ।
ਹਾਂ, ਉੱਥੇ ਬੰਦ ਕਰ ਦੇ, ਆ ਗਿਆ ਤੇਰੇ ਕੋਲ, ਆ ਗਿਆ।
ਆ ਗਿਆ, ਹਾਏ ਪੈਰ ਕੋਲੇ। ਹਾਏ ਪੈਰ ਧੋਣ ਤੇ ਨਾ ਧਰ ਦੇ।
ਕਬੂਤਰ ਦਾ ਹੈ। ਹਾਂ, ਕਬੂਤਰ ਦਾ ਹੋ ਸਕਦਾ। ਕਬੂਤਰ ਦਾ।
ਬੰਦ ਕਰ ਦੇ।
ਇਹ ਟੀਡੀ ਦਾ ਨਹੀਂ ਹੈ।
ਬਸ ਸੁਣ ਕੇ।
ਪਹਿਲਾਂ ਤਾਂ ਆਉਂਦਾ ਹੀ ਨਹੀਂ ਸੀ ਪੈ ਕੇ।
ਆਏ ਕਰਦਾ ਇਹ।
ਇਹ ਜਿਸ ਲੈ ਲਈ।
ਦੇਖ ਲਾ, ਦੇਖ ਲਾ ਭਾਈ। ਹਾਂ।
ਫੋਨ ਵੀ ਐਵੇਂ ਪੈ ਕੇ ਦੇਖਦਾ ਏ।
ਬਾਟੀ ਵੱਡੀ ਹੋਈ, ਪਾਣੀ ਦੇ ਵਿੱਚ ਵਗ ਜੂ।
ਫਿਰ ਹੁਣ ਦੂਜੇ ਢੱਕਣ ਚ ਪਾ ਲਿਆ ਸੀ।
ਇਹ ਨੀਵੇਂ ਜਿਹੇ ਢੱਕਣ ਤੇ ਰੱਖੋ, ਮਾੜੇ ਜਿਹੇ ਕਿਨਾਰੇ।
ਹਾਂ, ਦੇਵਾਂ? ਆ ਗਿਆ।
ਆ ਗਿਆ, ਆ ਗਿਆ।
ਆ ਗਿਆ। ਭੱਜਣ ਨੂੰ ਹੀ ਨਹੀਂ ਰਾਹ ਤੇ ਆਉਣਾ। ਹਾਂ, ਹੋਰ ਪੈ ਜਾ।
ਉਹ ਤੇਰੇ ਤਰ੍ਹਾਂ ਹੀ ਉਹ ਪੈ ਗਿਆ।
ਤੇ ਤੇਰਾ
ਆਈਸਕ੍ਰੀਮ।
ਕੌਣ ਵਾਲੀ ਆਈਸਕ੍ਰੀਮ ਜਿਹੜੀ 10 ਰੁਪਈਆਂ ਦੀ ਆਉਂਦੀ ਸੀ, ਹੁਣ ਕਿੰਨੇ ਦੀ ਹੋ ਗਈ?
ਦੱਸਦੀ ਹੋਣੀ।
20 ਦੀ।
ਨੈਪਕਿਨ। ਅੱਛਾ ਛੱਡੋ।
ਛੱਡਤਾ।
ਨੈਪਕਿਨ ਲੈ ਕੇ ਆਓ ਛੇਤੀ ਛੇਤੀ।
ਕਦੀਆਂ ਕਿੰਨੀਆਂ ਆਈਸਕ੍ਰੀਮ ਬਈ।
ਕਰੀਮਾਂ ਖਾ ਗਏ।
ਅੱਜ ਨਾ ਆਪਣੇ ਪਿੰਡ 'ਚ ਹੈਗੀ ਹੈ ਮੱਸਿਆ ਤੇ ਮੈਂ ਕਾਲਜ ਪਹਿਲਾਂ ਪੁਲ ਥੱਲੋਂ ਦੀ ਆਈ ਹਾਂ।
ਮਸੇ ਪਹਿਲਾਂ ਪੁਲ ਥੱਲੋਂ ਦੀ ਆਏ ਆ।
ਮੇਰੀ ਤੇ ਪਾਪਾ ਦੀ ਲੜਾਈ ਹੋ ਗਈ ਵੀ ਮੈਂ ਕਹਿੰਦੀ ਸੀ ਕਿ ਪਿੰਡ ਵਿੱਚ ਦੀ ਜਾਣੇ, ਪਾਪਾ ਕਹਿੰਦੇ ਨਹੀਂ, ਉਧਰ ਭੀੜ ਬਾਹਲੀ ਹੈ। ਤੇ ਹੁਣ ਅਸੀਂ ਦੇਖਦੇ ਹਾਂ ਵੀ ਕਿੰਨੀ ਕੁ ਭੀੜ ਹੈ। ਅਸੀਂ ਆਖਿਆ ਹੁਣ ਤਾਂ ਫ੍ਰੀ ਹੈ ਟਾਈਮ, ਘਰੇ ਹੀ ਜਾਣਾ ਹੈ।
ਤੇ ਥੱਲੋਂ ਦੀ ਕਿੰਨੇ ਮਿੰਟਾਂ 'ਚ ਜਾ ਕੇ ਆਏ ਤੇ?
ਜਿੱਧਰ ਮਰਜੀ, ਜਿੰਨੇ ਮਰਜੀ ਮਿੰਟਾਂ 'ਚ ਆ ਗਏ, ਗੱਲ ਭੀੜ ਦੀ ਹੈ।
ਜੈ ਮਾਤਾ ਬਸੰਤੀ, ਫੁੱਲ ਭੀੜ ਹੋਵੇ। ਜੈ ਬਸੰਤੀ ਮਾਤਾ।
ਮੰਮਾ ਕਹੀ ਜਾਂਦੇ ਸੀ ਮੈਂ ਤੇਰੇ ਪਾਪਾ ਤੋਂ ਪਕੌੜੇ ਮੰਗਵਾ ਕੇ ਦੂੰ।
ਕੀ? ਹਾਏ ਹਾਏ, ਕਾਰ ਲੰਘੀ ਜਾਂਦੀ ਹੈ।
ਕੇ ਆਖਿਆ ਮੈਂ ਮੈਨੂੰ ਲਈ ਜਾਓ।
ਹਾਂਜੀ ਪਾਪਾ, ਭੀੜ ਵਾਹਵਾ ਹੀ ਹੈ।
ਕੀ ਗੱਲ ਹੋ ਗਈ?
ਕਹਿੰਦੇ ਅੱਜ ਭੀੜ ਵਾਲੀ ਹੈ ਪਿੰਡ 'ਚ।
ਅੱਛਾ।
ਮੈਂ ਕਿਹਾ ਹੈ ਨਹੀਂ ਕਿ ਇੱਧਰ ਦੀ ਲੈ ਕੇ ਚੱਲੋ।
ਭੀੜ ਤੇ ਬਹੁਤ ਅੱਜ ਹੋ ਗਈ।
ਆਈ ਆਈ ਕਹਿੰਦੇ ਲੰਘਣ ਨੂੰ ਥਾਂ ਹੈ ਨਹੀਂ, 2-2 ਘੰਟੇ ਲੱਗਦੇ ਆ।
ਰੋਕ ਲਓ ਇੱਥੇ, 2 ਘੰਟੇ ਬਾਅਦ ਜਾਣਾ।
ਕਿੱਥੇ ਜੇ ਭੀੜ ਸੀਗੀ?
ਇੱਥੇ ਹੀ ਇਹ, ਇੱਥੇ ਹੀ।
ਕਿੱਥੇ ਉੱਤੇ ਛੱਤਾਂ ਤੇ ਤੁਰੀਆਂ ਫਿਰਦੀਆਂ ਕਾਰਾਂ?
ਨਹੀਂ ਨਹੀਂ, ਇੱਥੇ ਸੀਗੇ।
ਇੱਤਾਂ ਦੇ ਤੇ ਉੱਤ ਕੀ ਤੁਰੀਆਂ ਫਿਰਦੀਆਂ।
ਕੀ ਬੋਲਿਆ ਸੀ?
ਇੰਨੇ ਪੈਸੇ YouTube ਤੇ ਆਉਂਦੇ ਆ, ਉਹ ਵੀ ਖਰਚ ਕਰ ਲਿਆ ਕਰੋ।
ਫਿਰ ਤੂੰ ਰਹਿ ਜਾ ਇੱਥੇ, ਫਿਰ ਖਰਚ ਕਰਾਂਗੇ। ਛੁੱਟੀਆਂ ਤਾਂ ਮਿਲ ਹੀ ਗਈਆਂ ਹੋਣੀਆਂ।
ਠੰਡਾ ਠੰਡਾ ਪਿਆ ਦਿਓ, ਉਹ ਠੰਡਾ ਕਰ ਦੋ।
ਕਰਦੇ ਆਂ, ਠੰਡਾ, ਰੁਕ ਜਾ।
ਕੱਲ ਕਦੋਂ ਆਇਆ? ਮੈਂ ਤਾਂ ਗੇਟ ਨੂੰ ਸੰਭਰਿਆ, ਐਡਾ ਮੁਸ਼ਕਾਤ ਮਾਰੀ ਦਾ ਟੱਟੀ ਦਾ ਲੋਕਾਂ ਦੀ ਵੜ ਕੇ ਟੱਪ ਹੀ ਗਿਆ। ਫਿਰ ਚਾਚੀ ਕਹਿੰਦਾ ਤੂੰ ਬੋਲ ਕੇ ਕਿਉਂ? ਮੈਂ ਹੋਰ ਨਹੀਂ ਪਾ ਕੇ ਆਈ ਉੱਥੇ ਜਾ ਕੇ, ਮੈਂ ਵੀ ਪਾ ਕੇ ਆਈ ਹਾਂ।
ਬੜੀਆਂ ਘੈਂਟ ਘੈਂਟ ਚੀਜ਼ਾਂ ਲੈ ਕੇ ਆਏ ਹਾਂ। ਲਾਇਸੈਂਸ ਨਾਲ ਚੱਲਦੀ ਹੈ ਕਿ ਬਿਨਾਂ ਲਾਇਸੈਂਸ ਤੋਂ ਹੀ ਹੈ? ਇਹ ਤਾਂ ਮੈਨੂੰ ਲੱਗਦਾ ਹੈ।
ਲਓ ਵੀ ਆਜ ਵਾਲੇ ਵਾਲੇ ਇਕੱਠੇ ਹੋ ਗਏ। ਸਤਿ ਸ਼੍ਰੀ ਅਕਾਲ ਵੀਰੇ। ਇਹਨਾਂ ਨੂੰ ਆਪਸ ਵਿੱਚ ਹੀ ਨਹੀਂ ਪਤਾ। ਓਏ, ਤੁਹਾਨੂੰ ਆਪਸ ਵਿੱਚ ਨਹੀਂ ਪਤਾ ਵੀ ਆਏ ਆ? ਤੁਹਾਨੂੰ ਆਪਸ ਵਿੱਚ ਨਹੀਂ ਪਤਾ ਵੀ ਆਏ ਆ? ਇਹ ਇੱਕੋ ਘਰ ਤੋਂ ਆਏ ਆ ਸਾਰੇ।
ਇਹਨਾਂ ਨੂੰ ਹੀ ਨਹੀਂ ਪਤਾ ਵੀ ਅਸੀਂ ਜਾਣਾ ਵੀ ਹੈ ਕਿ ਨਹੀਂ।
ਰੌਣਕ ਲੱਗ ਗਈ।
ਅੱਜ ਮੰਮਾ ਦੀਆਂ ਤਿੰਨ ਨੋਹਾਂ ਇਕੱਠੀਆਂ ਆਈਆਂ। ਮੰਮਾ ਕਹਿੰਦੀ ਅੱਜ ਤਾਂ ਮੈਂ ਐਸ਼ ਕਰੂੰਗੀ, ਐਸ਼ ਨਹੀਂ ਕਰੂੰਗੀ।
ਚੱਲਦੇ ਆਪਾਂ, ਬਹਿ ਜਾ, ਆਪਾਂ ਚੱਲਦੇ ਹਾਂ।
ਤੁਸੀਂ ਤਾਂ ਭੱਜ ਹੀ ਪਏ ਲੈ।
2 ਮਿੰਟ ਆ।
ਸਾਡੇ ਕੱਲ ਵੀ ਮੱਸਿਆ ਸੀਗੀ, ਤੁਸੀਂ ਭੁਲੇਖਾ ਖਾ ਗਏ। ਅੱਜ ਵੀ ਮੱਸਿਆ, ਕੱਲ ਵੀ ਮੱਸਿਆ ਸੀ।
ਨਹੀਂ, ਰਾਏ ਕਰਦੇ ਤਾਂ ਆਪਾਂ ਪਹਿਲਾਂ ਹੀ ਸਰਪੰਚ 2 ਵਜੇ।
ਹਾਂ ਵੀ ਠੀਕ ਹੈ।
ਓਕੇ, ਠੀਕ ਹੈ,
ਐਂ ਕਰਦੇ
ਬਾਏ ਕਰਦੇ।
ਕਿਵੇਂ ਤੂੰ ਫਿਰ ਰਹਿ ਗਿਆ? ਕਿਵੇਂ ਤੂੰ ਫਿਰ ਰਹਿ ਗਿਆ?
ਆ ਤੁਹਾਡੇ ਪੈਸੇ ਖਤਮ ਕਰਕੇ।
ਐ ਲੱਗਦਾ ਨਾ ਆਪਣੇ ਨਾ ਸੁੰਨਾ ਸੁੰਨਾ ਲੱਗਦਾ ਹੁਣ ਕਿੱਥੇ ਆ ਗਿਆ।
ਇਹ ਢਿੱਡ ਕਾਹਤੋਂ ਦੁਖਣ ਲੱਗ ਗਿਆ? YouTube ਦੇ ਪੈਸੇ ਹਜਮ ਨਹੀਂ ਆਏ?
ਇੱਕ ਵਾਰ ਪਹਿਲਾਂ ਪੀ ਲਿਆ, ਇੱਕ ਵਾਰ ਬਾਅਦ ਚ।
ਉਹ ਚੱਲ ਹੁਣ ਹਜਮ ਹੋ ਗਿਆ ਗੱਲ ਤਾਂ ਹੁਣ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸੀ, ਨਹੀਂ ਤਾਂ ਅਸੀਂ ਵਲੌਗ ਬਣਾਉਂਦੇ ਵੀ ਸਾਡੀ ਭਾਬੀ ਬਾਹਰ ਗਈ ਹੈ ਬਈ। ਮੈਂ ਤਾਂ ਮਿਲੀ ਨਹੀਂ।
ਤੇ ਤੁਹਾਨੂੰ ਖਵਾ ਪਿਆ ਕੇ ਭੇਜ ਦਿੰਦੇ ਆ ਜੀ ਤੁਹਾਨੂੰ ਹੈ।
ਤੁਸੀਂ ਕਹਿੰਦੇ ਬੀਬੀ ਤੇਰੀ ਸੁੱਖ ਸੁੱਕਣ ਗਏ ਸੀ, ਲੰਮੀਆਂ ਉਮਰਾਂ ਮਾਣੇ।
ਸਾਨੂੰ ਸਾਰੇ ਟੱਬਰ ਨੂੰ ਜੂਸ ਨਹੀਂ ਮਿਲਿਆ ਸੀ, ਅਸੀਂ ਬਾਅਦ ਚ ਬੋਤਲ ਮੰਗਾ ਕੇ ਪੀ ਜਾਂਦੇ ਆ। ਜੀ ਤਾਂ ਸਾਡਾ ਵੀ ਕਰਦਾ ਸੀ, ਪਰ ਰਿਸ਼ਤੇਦਾਰ ਹੀ ਵਾਲੇ ਆ ਗਏ ਸੀ।
ਫਿਰ ਅਸੀਂ ਕੱਲੀ ਕੱਲੀ ਬੋਤਲ ਮੰਗਾਈ ਆ।
ਇੱਕ
ਬੋਤਲ ਤੁੜ ਗਈ। ਉਹ ਆਜ ਮਾਲੇ ਵਾਲੇ ਨੇ, ਉਹਨਾਂ ਨੇ ਫੋਨ ਕਰਤਾ ਸੀਗਾ, ਉਹ ਪਿੱਛੇ ਹੋਰ ਆ ਗਈ ਕਾਰ ਭਰ ਕੇ ਵੀ ਜੂਸ ਲਿਆਇਓ, ਜੂਸ ਲਿਆਈ
ਬਾਜੀ ਦਾ ਮਾਨਸ ਤਾਂ ਜੀ ਦਾ ਫੋਨ ਆਈ ਜਾਂਦਾ ਸੀ।
ਹਾਂ, ਕਾਰ ਭਰ ਕੇ।
ਹੈ। ਆ ਤਾਂ ਸ਼ੁਕਰ ਆ ਆਪਾਂ ਭੁਜੀਆ ਨਹੀਂ ਲਿਆਏ, ਨਹੀਂ ਤਾਂ ਆਪਣਾ ਕੁਆਂਟਲ ਲੱਗ ਜਾਂਦਾ।
ਬਸ ਤਾਂ ਜੀ ਦਾ ਫੋਨ ਆਈ ਜਾਂਦਾ ਸੀ, ਸ਼ੁਕਰ ਹੈ ਚੱਕਿਆ ਨਹੀਂ, ਨਹੀਂ ਤਾਂ ਬੀਬੀ ਤੇ ਉਹ ਜਿਹੜੇ ਪਿੱਛੇ ਰਹਿੰਦੇ ਸੀ ਉਹਨਾਂ।
ਆਪਾਂ ਕਿਹੜਾ ਘੱਟ ਸੀ, ਬੋਤਲ 'ਚ ਪਾਣੀ ਪਾਪਾ ਦੇ ਨਾ ਵੀ। ਬਹੁਤ ਵਧੀਆ ਵਿਚਾਰੇ ਨਾ, ਇੱਕ ਫੋਨ ਕਰੇ ਤੇ ਭੱਜੇ ਹੀ ਆਉਂਦੇ ਸਾਰੇ।
ਹਾਂ ਹਾਂ, ਬਹੁਤ ਵਧੀਆ।
ਗੂੜੀ ਰਿਸ਼ਤੇਦਾਰੀ।
ਜੂਸ ਪਹਿਲ ਪੀ ਕੇ ਨਾ ਉਹ ਮਾੜਾ।
ਉਹ ਨਿੱਕੇ ਨੇ ਤਾਂ ਦੋ ਗਲਾਸ ਪੀ ਲਏ ਸੀ, ਉਹ ਢਿੱਡ ਦੁਖਣ ਲੱਗ ਗਿਆ।
ਸਾਡਾ ਜੀ ਕਰਦਾ ਸੀ ਸਾਰੇ ਟੱਬਰ ਦਾ, ਅਸੀਂ ਊਂ ਹੀ ਨਹੀਂ ਪੜਦੇ ਸੀ, ਹੁਣ ਪੀ ਜਾਂਦੇ।
ਤਾਈ ਜੀ ਨੇ ਵੀ ਨਹੀਂ ਪੜਿਆ ਸੀ।
ਇੱਕ ਵਾਰ ਤੇਰੇ ਪਾਪਾ ਵੀ ਹੈ ਨਹੀਂ ਸੀ, ਹੁਣ ਇੱਕ ਮੋਟਰਸਾਈਕਲ ਵੀ ਹੈ ਨਾ, ਸਾਈਕਲ ਤੇ ਕਿੰਨਾ ਜੂਸ ਢੋ ਦਿੰਦੇ ਨਾ।
ਹਾਂ ਵਿਚਾਰੇ। ਤੁਸੀਂ ਮੂੰਹ ਕਾ ਲੁਕਾਈ ਜਾਂਦੇ ਹੋ? ਕਿਆ ਦੰਦ ਪੀੜ ਵਾਲਾ ਦੇਖਦਾ, ਸਾਰਾ ਦਿਖਣ ਲੱਗ ਜੂ ਅੰਦਰ ਜਿਹੜੇ ਲੋਹੇ ਦੇ ਲਵਾਏ ਉਹ।
ਸਵੇਰੇ ਐਡੇ ਐਡੇ ਗਲਾਸ ਲੈ ਕੇ ਆਵਾਂਗੇ।
ਉਹਨਾਂ ਦੀ ਜੜ ਚ ਪੈ ਜਾ ਕਰੂ, ਉਹ ਫਿਰ ਭੱਜੇ ਫਿਰ।
ਉਹਨਾਂ ਨੇ ਵੀ, ਅੱਜ ਵਾਲਿਆਂ ਨੇ ਵੀ ਜੂਸ ਛੱਡਿਆ ਨਹੀਂ, ਢਿੱਡ ਦੁਖਣ, ਢਿੱਡ ਦੀ ਦਵਾਈ ਵੀ ਵੇਖਦੇ ਨੇ ਦੇ ਦੇ ਤੋਰੀ। ਜੂਸ ਨਹੀਂ ਛੱਡਿਆ ਉਹਨਾਂ ਨੇ, ਦੋ ਦੋ ਵਾਰੀ ਪੀ ਗਏ, ਢਿੱਡ ਦੁਖਣ ਲਾ ਲਿਆ, ਪਰ ਆਪਣੇ ਵਾਸਤੇ ਘੁੱਟ ਵੀ ਨਹੀਂ ਛੱਡ ਕੇ ਗਏ।
ਘੁੱਟ ਤਾਂ ਪਈ ਹੋਊਗੀ, ਬਣ ਜੂਗੀ ਐਵੇਂ ਕਰ ਲੂ।
ਨਹੀਂ, ਜਮਾ ਨਹੀਂ ਆ, ਮੈਂ ਬਲਟਾ ਉਲਟਾ ਕੇ ਪਾਇਆ ਸੀ।
ਇਹਨੇ ਤਾਂ ਪਾਣੀ ਵੀ ਪਤਾ ਹੋਣਾ ਜਿਹੜਾ ਲਾਸਟ।
ਤੇ ਤੇ ਹਜੇ ਕਿਉਂ ਨਹੀਂ?
ਉਹ ਤਾਂ ਵੈਸੇ ਹੀ ਹੱਸਦੇ ਸੀ ਵੀ ਹੁਣ ਇਹਨਾਂ ਨੂੰ ਵੀ ਪਿਆਉਂਗੇ ਤੇ ਸਾਨੂੰ ਤਾਂ ਚਾਹ ਤਾਂ ਐਵੇਂ ਕਰ ਦਿੰਦੇ ਆ। ਚਾਹ ਤਾਂ ਜਿੰਨੀ ਮਰਜ਼ੀ ਧਰੀ ਜਾਓ।
ਉਹ ਨਾ ਜਿਹੜਾ ਚੰਨੇ ਦਾ ਮੁੰਡਾ, ਉਹ ਆਪਾਂ ਨੂੰ ਉੱਪਰੇ ਜਿਹੀ ਨਹੀਂ ਸਮਝਦਾ,
ਹੂੰ।
ਤਾਂ ਹੀ ਤੁਹਾਨੂੰ ਮਿੰਟ ਚ ਗਏ।
ਤਾਂ ਤੂੰ ਐਂ ਕਰ ਲੈਂਦਾ, ਆਪਦੀ ਸਮਝਦਾ, ਉਹ ਐਂ ਸਮਝਦਾ ਮੇਰਾ ਹੀ ਘਰ ਹੈ।
ਤੇ ਪਾਪੇ ਨੂੰ ਤਾਂ ਹੀ ਕਹਿੰਦਾ ਹੁੰਦਾ ਸੀ ਡੰਗਰ ਗੇੜੀ।
ਨਾ।
ਨਾ ਇੱਕ ਗੱਲ ਪੁੱਛੀ ਨਾ, ਹੋਰ ਫਿਰ ਕੀ ਹਾਲ ਹੈ? ਕੋਲ ਕਹਿੰਦਾ ਕੋਈ ਦੂਜੀ ਗੱਲ ਵੀ ਪੁੱਛ ਲੈ।
ਕਾਕਾ ਕਹਿੰਦਾ ਹੁੰਦਾ ਸੀ।
ਆਪਾਂ ਵੱਧ ਜਾਂਦੇ ਰਹਿੰਦੇ ਨਾ ਇਹਨਾਂ ਕੋਲੇ, ਉਹਨੂੰ ਫੀਲ ਨਹੀਂ ਹੁੰਦਾ ਕਿ ਆਪਾਂ ਉੱਪਰੇ ਹੈ ਵੀ ਨਹੀਂ ਉਹਦੇ ਵਾਸਤੇ।
ਹੂੰ। ਮੈਂ ਦੇਖੋ ਸਾਇ ਕੇ ਬੈਠੀ।